ਝੋਨੇ ਦੀ ਫਸਲ ਵਿੱਚ ਜਿਹੜਾ ਕੰਮ ਜਿੰਕ ਨੇ ਕਰਨਾ ਹੈ, ਜਿਹੜਾ ਕੰਮ ਪੋਟਾਸ਼ ਨੇ ਕਰਨਾ, ਇਹ ਤੁਹਾਡੇ ਮਿਕਚਰ ਗੱਟਿਆਂ ਨੇ ਕੰਮ ਨਹੀਂ ਕਰਨਾ। ਵਿੱਚ ਦੁਕਾਨਦਾਰ ਹੈਗੇ ਆ ਜਿਹੜੇ ਜਿੰਕ ਬਾਰੇ, ਪੋਟਾਸ਼ ਬਾਰੇ ਫੋਰਸ ਕਰਦੇ ਆ, ਬਾਈ 33% ਜਿੰਕ ਪਾਓ, 21% ਜਿੰਕ ਪਾਓ ਜਾਂ 39.5 ਵਾਲੀ ਜਿੰਕ ਪਾ ਲਓ, ਜਾਂ ਪੋਟਾਸ਼ 60% ਪਾਓ, 14.5% ਪਾਓ ਜਾਂ 50% ਪਾਓ। ਬੜੇ ਦੁਕਾਨਦਾਰ ਚੰਗੇ ਹੈਗੇ ਆ, ਪਰ ਵਿੱਚ ਹੈਗੇ ਆ ਲੁੱਟਣ ਵਾਲੇ ਜਿਹੜੇ ਹਰ ਰੋਜ਼ ਵੱਡੇ ਵੱਡੇ ਬਲੌਗਰਾਂ ਨੂੰ ਬੁਲਾ ਕੇ ਵੀਡੀਓ ਬਣਾਉਂਦੇ ਆ, ਸਾਡੇ ਕੋਲ ਪਟੀਲਾ ਆਹ ਰੇਟ ਮਿਲਦੀ ਹੈ, ਸਾਡੇ ਕੋਲ ਕਾਟਾ ਆਹ ਰੇਟ ਮਿਲਦੀ ਹੈ, ਪਤਾ ਹੀ ਨਹੀਂ ਕੀ ਕੁਛ ਦੱਸਦੇ ਆ। ਪਹਿਲੀ ਗੱਲ ਤਾਂ ਜਿਹੜਾ ਕੰਮ ਜਿੰਕ ਨੇ ਕਰਨਾ ਉਹ ਜਿੰਕ ਹੀ ਕਰੂਗੀ, ਜਿਹੜਾ ਕੰਮ ਪੋਟਾਸ਼ ਨੇ ਕਰਨਾ ਉਹ ਪੋਟਾਸ਼ ਦਾ ਗੱਟਾ ਹੀ ਕਰੂਗਾ, ਨਾ ਕਿ ਤੁਹਾਡੇ ਮਿਕਚਰ ਗੱਟੇ ਕੰਮ ਕਰਨਗੇ। ਕਿਸਾਨਾਂ ਨੂੰ, ਭੋਲੇ ਭਾਲੇ ਕਿਸਾਨਾਂ ਨੂੰ ਉਲਝਾ ਲੈਂਦੇ ਆ। ਇਹਦੇ ਵਿੱਚ ਜਿੰਕ ਵੀ ਹੈ, ਇਹਦੇ ਵਿੱਚ ਲੋਹਾ ਵੀ ਹੈ, ਇਹਦੇ ਵਿੱਚ ਸਲਫਰ ਵੀ ਹੈ, ਇਹਦੇ ਵਿੱਚ ਕੈਲਸ਼ੀਅਮ ਵੀ ਹੈ, ਇਹਦੇ ਵਿੱਚ ਪੋਟਾਸ਼ ਵੀ ਹੈ। ਇਹਨਾਂ ਇਹੋ ਜਿਹੇ ਬੰਦਿਆਂ ਦੇ ਪਿੱਛੇ ਨਾ ਲੱਗੋ ਜਿਹੜੇ ਤੁਹਾਨੂੰ ਲਾਲਚ ਦਿੰਦੇ ਆ, ਕਿਉਂਕਿ ਤੁਸੀਂ ਆਪਦੇ ਚੰਗੇ ਦੁਕਾਨਦਾਰ ਤੋਂ ਦਵਾਈ ਲਓ ਜਿਹੜਾ ਤੁਹਾਡੇ ਨਾਲ ਖੜ੍ਹਦਾ, ਜਿਹੜਾ ਤੁਹਾਡੇ ਏਰੀਏ ਦੇ ਵਿੱਚ ਹੈ। ਤੁਹਾਨੂੰ ਅੜੇ ਤੋੜੇ ਜਿਹੜਾ ਕਿਤੇ ਕੋਈ ਦਵਾਈ ਫੜਾ ਕੇ ਜਾਂਦਾ ਖੇਤਾਂ ਦੇ ਵਿੱਚ ਜਾਂ ਕੋਈ ਤੁਹਾਨੂੰ ਹੋਰ ਸਰਵਿਸ ਦਿੰਦਾ, ਇਹੋ ਜਿਹੇ ਦੁਕਾਨਦਾਰਾਂ ਦੇ ਪਿੱਛੇ ਲੱਗੋ। ਕਾਫੀ ਦੁਕਾਨਦਾਰ ਹੈਗੇ, ਮੈਂ ਚੰਗੇ ਦੁਕਾਨਦਾਰਾਂ ਦੀ ਸਹਾਇਤਾ ਵੀ ਕਰਦਾ ਹੁੰਦਾ। ਹੁਣ ਜਿੰਕ ਬਾਰੇ ਕਿਸਾਨ ਭਰਾ ਸਵਾਲ ਕਰ ਰਿਹਾ, ਬਾਈ 15 ਦਿਨ ਦੀ ਫਸਲ ਹੋ ਗਈ, 20 ਦਿਨ ਦੀ ਫਸਲ ਹੋ ਗਈ, ਅਸੀਂ ਜਿੰਕ ਪਾਈ ਸੀ, ਸਾਡੇ ਕੰਮ ਨਹੀਂ ਕੀਤਾ। ਪਹਿਲੀ ਗੱਲ ਤਾਂ ਬਾਈ ਜਦੋਂ 15 ਦਿਨਾਂ 'ਤੇ 20 ਦਿਨਾਂ 'ਤੇ ਜਾ ਕੇ ਆਪਾਂ ਜਿੰਕ ਪਾਉਂਦੇ ਹਾਂ, ਇੱਕ ਤਾਂ ਪਾਣੀ ਉਦੋਂ ਨੋਰਮਲ ਚਾਹੀਦਾ, ਜਿੰਕ ਜਿਹੜੀ ਮਰਜ਼ੀ ਵਰਤੀ ਹੋਵੇ, 33% ਵਰਤੀ ਹੈ, ਚਾਹੇ 21 ਵਰਤੀ ਹੈ, ਚਾਹੇ ਆਕਸਾਈਡ ਫਾਰਮੂਲੇਸ਼ਨ ਵਾਲੀ ਵਰਤੀ ਹੈ, ਕਿਉਂਕਿ ਤਿੰਨੇ ਜਿੰਕਾਂ ਜ਼ਿਆਦਾ ਕਿਸਾਨ ਭਰਾ ਪਾ ਰਹੇ ਆ। ਇੱਕ ਤਾਂ ਜਿੰਕ ਆਪਾਂ ਜ਼ਿਆਦਾ ਪਾਣੀ 'ਚ ਨਾ ਪਾਓ, ਦੂਸਰੀ ਗੱਲ ਜਿੰਕ ਪਾਉਣ ਤੋਂ ਬਾਅਦ ਜਿਹੜਾ ਤੁਸੀਂ ਪਾਣੀ ਜੇ ਸੁਕਾ ਦੋਗੇ ਨਾ, ਜਿਹੜੀ ਨਮੀ ਹੈ ਹਵਾ ਦੇ ਵਿੱਚ, ਉਹ ਜਦੋਂ ਜੜ੍ਹਾਂ ਦੇ ਨਾਲ ਐਂਟਰ ਕਰਦੀ ਹੈ ਨਾ, ਜਿਹੜੀ ਜਿੰਕ ਹੈ ਉਹ ਜ਼ਿਆਦਾ ਅਪਟੇਕ ਹੋ ਜਾਂਦੀ ਹੈ, ਜਿੰਕ ਜ਼ਿਆਦਾ ਕੰਮ ਕਰਨ ਲੱਗ ਜਾਂਦੀ ਹੈ। ਕਈ ਵਾਰ ਆਪਾਂ ਖੜ੍ਹੇ ਪਾਣੀ ਦੇ ਵਿੱਚ ਪਾ ਦਿੰਦੇ ਹਾਂ, ਜਿਹੜੀ ਜਿੰਕ ਤੱਤ ਹੈ ਉਹ ਖਰਾਬ ਹੋ ਜਾਂਦਾ। ਫਿਰ ਕਿਸਾਨ ਕਹਿੰਦਾ ਬਾਈ ਜਿੰਕ ਪਾਈ ਸੀ, ਜਿੰਕ ਨੇ ਕੰਮ ਨਹੀਂ ਕੀਤਾ। ਜੇ ਤੁਹਾਡੀ ਇਹੋ ਜਿਹੀ ਸਥਿਤੀ ਹੋ ਰਹੀ ਹੈ, ਤੁਸੀਂ ਜਿੰਕ ਪਹਿਲਾਂ ਪਾ ਤੀ, ਉੱਥੇ ਤੁਸੀਂ ਸਪਰੇਅ ਕਰੋ। ਆਕਸਾਈਡ ਫਾਰਮੂਲੇਸ਼ਨ ਵਾਲੀ ਜਿੰਕ ਦੀ ਸਪਰੇਅ 100-150 ਗ੍ਰਾਮ ਦੀ ਸਪਰੇਅ ਹੁਣ ਕੰਮ ਕਰ ਜੂ, ਕਿਉਂਕਿ ਪੱਤੇ ਜੀਰੀ ਦੇ ਛੋਟੇ ਆ। ਜਦੋਂ ਝੋਨਾ ਵੱਡਾ ਹੋ ਜਾਂਦਾ ਉਦੋਂ 5 ਕਿੱਲਿਆਂ ਲੀਟਰ ਪੈਂਦਾ, ਹੁਣ ਤੁਹਾਡਾ 6 ਕਿੱਲਿਆਂ ਤੱਕ ਲੀਟਰ ਜਿਹੜਾ ਉਹ 5-6 ਕਿੱਲਿਆਂ ਤੱਕ ਲੀਟਰ ਜਿਹੜਾ ਉਹ ਕੰਮ ਕਰ ਜੂਗਾ। ਵੱਡੇ ਝੋਨੇ ਤਾਂ ਵੈਸੇ ਕਿਸਾਨ ਭਰਾ 4 ਕਿੱਲਿਆਂ 'ਤੇ ਪਾਉਂਦੇ, ਹੁਣ ਤੁਸੀਂ 4 ਤੋਂ 5 ਕਿੱਲਿਆਂ ਤੱਕ ਵੀ ਇਸ ਆਕਸਾਈਡ ਫਾਰਮੂਲੇਸ਼ਨ ਦੇ ਜਿੰਕ ਵਾਲੇ ਲੀਟਰ ਦੀ ਸਪਰੇਅ ਕਰ ਸਕਦੇ ਹੋ। ਪੱਤਿਆਂ ਦੇ ਰਾਹੀਂ ਜਿਹੜਾ ਉਹ ਜ਼ਿਆਦਾ ਐਂਟਰ ਕਰੂਗੀ। ਜਿਹੜੀ ਥੱਲੇ ਜਿੰਕ ਪਾਉਂਦੇ ਆ ਉਹ ਬਰੀਕ ਅਤੇ ਮੋਟੇ ਤਣਿਆਂ ਦਾ ਵਾਧਾ ਵਿਕਾਸ ਕਰਦੀ ਹੈ।
ਅਤੇ ਚਿੱਟੀਆਂ ਜੜ੍ਹਾਂ ਜਮਾਂ ਸਾਫ਼ ਹੋ ਜਾਂਦੀਆਂ ਨੇ, ਝੋਨਾ ਹਰਾ ਭਰਾ ਦੇਖਣ ਨੂੰ ਲੱਗਦਾ ਅਤੇ ਅੱਗੇ ਜਾ ਕੇ ਜਿੰਕ ਦੀ ਪਿਓਰਟੀ ਜ਼ਮੀਨ ਦੇ ਵਿੱਚ ਨਹੀਂ ਘਟਦੀ, ਨਾ ਆਪਣੇ ਦਾਣੇ ਦੇ ਵਿੱਚ ਘਟਦੀ ਹੈ। ਹੁਣ ਪੋਟਾਸ਼ ਤੱਤ, ਮਿਕਚਰ ਪੋਟਾਸ਼ ਤੱਤ ਕਦੇ ਨਾ ਵਰਤੋ, ਤੁਸੀਂ ਸਿੰਗਲ ਪੋਟਾਸ਼ ਵਰਤੋ, 60% ਵਰਤੋ, 14.5 ਵਰਤੋ ਜਾਂ 50% ਵਾਲਾ ਪੋਟਾਸ਼ ਵਰਤੋ, ਕਿਉਂਕਿ ਸ਼ੁੱਧ ਪੋਟਾਸ਼ ਤੱਤ ਦੀ ਮਾਤਰਾ 12 ਕਿਲੋ ਚਾਹੀਦੀ ਹੈ। ਝੋਨੇ ਦੇ ਵਿੱਚ ਖੁਰਾਕ ਨੂੰ ਟਰਾਂਸਫਰ ਕਰਨ ਦੇ ਲਈ ਆਪਾਂ ਪੋਟਾਸ਼ ਤੱਤ ਪਾਉਂਦੇ ਹਾਂ। ਜੇ ਤੁਸੀਂ 60% ਵਾਲਾ ਪਾਉਂਗੇ ਤਾਂ 20 ਕਿਲੋ ਪੈਣਾ, 50% ਵਾਲਾ 30 ਕਿਲੋ ਪੈਣਾ, 14.5% ਵਾਲਾ 80 ਤੋਂ 82 ਕਿਲੋ ਜਿਹੜਾ ਪੋਟਾਸ਼ ਪੈਣਾ, ਫਿਰ ਹੀ ਆਪਾਂ ਨੂੰ ਸ਼ੁੱਧ ਪੋਟਾਸ਼ 12 ਕਿਲੋ ਆਪਣੀ ਜ਼ਮੀਨ ਦੇ ਵਿੱਚੋਂ ਜਿਹੜਾ ਮਿਲਣਾ। ਐਵੇਂ ਤੁਸੀਂ ਮਿਕਚਰ ਪ੍ਰੋਡਕਟਾਂ ਦੇ ਪਿੱਛੇ ਜੇ ਆਪਾਂ ਲੱਗ ਜਾਂਦੇ ਹਾਂ, ਨਾਲੇ ਤਾਂ ਆਪਣੇ ਉਹ ਚੀਜ਼ਾਂ ਕੰਮ ਨਹੀਂ ਕਰਦੀਆਂ, ਨਾਲੇ ਫਿਰ ਆਪਾਂ ਦੁਕਾਨਦਾਰ ਨੂੰ ਕਹਿੰਦੇ ਬਾਈ ਤੇਰੀ ਚੀਜ਼ ਨੇ ਕੰਮ ਨਹੀਂ ਕੀਤਾ। ਕਿਉਂਕਿ ਮੈਂ ਹਰ ਰੋਜ਼ ਮਾਰਕੀਟਾਂ ਦੇ ਵਿੱਚ ਅਸੀਂ ਘੁੰਮਦੇ ਹਾਂ, ਸਿਆਣੇ ਦੁਕਾਨਦਾਰ ਜਿੰਕ ਅਤੇ ਪੋਟਾਸ਼ ਤੱਤ ਦੀ ਫੋਰਸ ਕਰਦੇ ਆ ਕਿਸਾਨਾਂ ਨੂੰ, ਬਾਈ ਪਹਿਲਾਂ ਜਿੰਕ ਪਾ ਲਓ, ਪੋਟਾਸ਼ ਪਾ ਲਓ, ਕਿਉਂਕਿ ਫਿਰ ਤੁਸੀਂ ਕੋਈ ਗਰੋਥ ਵਾਲੀ ਚੀਜ਼ ਪਾਓ। ਐਵੇਂ ਪਹਿਲਾਂ ਜੜ੍ਹ ਦਾ ਵਿਕਾਸ ਆਪਾਂ ਕਰਿਆ ਨਹੀਂ, ਜੜ੍ਹ ਦੇ ਥੱਲੇ ਚਾਹੇ ਨਿਮਾਟੋਡ ਪੈ ਰਹੀ ਆ, ਚਾਹੇ ਥੱਲੇ ਮੂਸਲੀ ਜਿਹੀ ਬਣ ਰਹੀ ਆ, ਜਾਂ ਥੱਲੇ ਗੰਢਾਂ ਜਿਹੀਆਂ ਬਣੀ ਜਾਂਦੀਆਂ ਨੇ, ਜਾਂ ਝੋਨਾ ਡੂੰਘਾ ਲੱਗਣ ਕਰਕੇ ਦੋ ਦੋ ਤਣੇ ਬਣੀ ਜਾਂਦੇ ਆ, ਉਹਦਾ ਪਹਿਲਾਂ ਹੱਲ ਕਰੋ, ਫਿਰ ਆਪਾਂ ਇਹਨਾਂ ਗਰੋਥ ਵਾਸਤੇ ਚੀਜ਼ਾਂ। ਜੇ ਜਿਹੜੇ ਗਰੋਥ ਪ੍ਰਮੋਟਰ ਆ, ਜਦੋਂ ਕਈ ਵਾਰ ਝੋਨਾ ਫਟਾਰ ਨਹੀਂ ਕਰਦਾ, ਜੜ੍ਹ ਚੰਗੀ ਭਲੀ ਹੁੰਦੀ ਹੈ, ਕਿਸਾਨ ਨੂੰ ਲੱਗਦਾ ਯਾਰ ਵੀ ਫਟਾਰ ਨਹੀਂ ਹੋ ਰਿਹਾ, ਉਦੋਂ ਆਪਾਂ ਕੋਈ ਹਿਊਮਿਕ ਐਸਿਡ, ਜਿਬਰਲਿਕ ਐਸਿਡ ਜਾਂ ਜਿਵੇਂ ਟਰਾਈਕੋਨਟਾਨੋਲ ਵਗੈਰਾ ਆਪਾਂ ਪਾਉਂਦੇ ਹਾਂ, ਇਹ ਫਿਰ ਹੀ ਕੰਮ ਕਰਦੀਆਂ ਨੇ। ਜਦੋਂ ਪਹਿਲਾਂ ਜੜ੍ਹ ਤਾਂ ਹੈ ਨਹੀਂ ਝੋਨੇ ਦੀ, ਝੋਨੇ ਦੇ ਥੱਲੇ ਬਿਮਾਰੀ ਕੋਈ ਹੋਰ ਆ, ਚੱਕੀ ਕੁਛ ਆਪਾਂ ਹੋਰ ਫਿਰਦੇ ਹਾਂ। ਜਿੰਕ, ਪੋਟਾਸ, ਸਲਫਰ, ਇਹਨਾਂ ਤੱਤਾਂ ਨੂੰ, ਯੂਰੀਆ ਤੱਤ ਹੈ, DAP ਤੱਤ ਹੈ, ਇਹਨਾਂ ਤੱਤਾਂ ਨੂੰ ਪਹਿਲ ਦੇ ਆਧਾਰ 'ਤੇ ਆਪਾਂ ਨੂੰ ਪੂਰਾ ਕਰਨਾ ਪੈਂਦਾ ਤਾਂ ਕਿ ਜੜ੍ਹ ਦਾ ਜਿਹੜਾ ਵਿਕਾਸ ਵਧੀਆ ਹੋ ਸਕੇ, ਜਿਹੜਾ ਆਪਣਾ ਖਰਚਾ ਘੱਟ ਸਕੇ। ਮੈਂ ਕਿਸੇ ਕਿਸਾਨ ਨੂੰ ਇਹ ਨਹੀਂ ਕਹਿੰਦਾ ਜਾਂ ਦੁਕਾਨਦਾਰ ਨੂੰ ਇਹ ਨਹੀਂ ਕਹਿੰਦਾ ਵੀ ਆਪਾਂ ਗਰੋਥ ਪ੍ਰਮੋਟਰ ਨਾ ਵੇਚ, ਕਿਉਂਕਿ ਗਰੋਥ ਪ੍ਰਮੋਟਰ ਵੇਚਣੇ ਜ਼ਰੂਰੀ ਹੈ, ਇਹਨਾਂ ਬਿਨਾਂ ਝੋਨੇ ਦੀ ਗਰੋਥ ਘੱਟ ਹੁੰਦੀ ਹੈ। ਪਰ ਐਵੇਂ ਆਪਾਂ ਗਲਤ ਚੀਜ਼ਾਂ ਨਾ ਫੋਰਸ ਕਰੀਏ, ਕਿਉਂਕਿ ਮੇਰੇ ਏਰੀਏ ਦੇ ਵਿੱਚ ਜਿੰਨੇ ਦੁਕਾਨਦਾਰ ਚੰਗੇ ਆ, ਉਹ ਜਿੰਕ ਅਤੇ ਪੋਟਾਸ਼ ਬਾਰੇ ਫੋਰਸ ਜ਼ਿਆਦਾ ਕਰਦੇ ਆ, ਨਾ ਕਿ ਮਿਕਸਚਰ ਪ੍ਰੋਡਕਟਾਂ ਬਾਰੇ ਘੱਟ ਫੋਰਸ ਕਰਦੇ ਆ। ਕੁਛ ਕੁ ਠੱਗੂ ਟੋਲਾ ਹੈਗਾ ਗਾ, ਜਿਹੜੇ ਕਿਸਾਨਾਂ ਨੂੰ ਬਸ ਠੱਗਣ ਦੇ ਹੀ ਚੱਲੇ ਹੋਏ ਆ। ਬਸ ਜਿਵੇਂ ਕਹਿੰਦੇ ਵੀ ਕਿਸਾਨਾਂ ਨੂੰ ਠੱਗੀ ਚੱਲੋ, ਪੈਸਾ 'ਚ ਪਤਾ ਹੀ ਹੈ ਜ਼ਿਮੀਂਦਾਰ ਮੁੱਕਰਦਾ ਨਹੀਂ ਹੈਗਾ। ਕਦੇ ਕਿਸੇ ਬਲੋਗਰ ਨੂੰ ਬੁਲਾ ਲਓ, ਕਦੇ ਕਿਸੇ ਫੇਸਬੁੱਕੀ ਨੂੰ ਬੁਲਾ ਲਓ, ਪਵਾ ਦਿਓ ਵੀਡੀਓ, ਜ਼ਿਮੀਂਦਾਰ ਭੱਜੇ ਆਉਂਦੇ ਆ। ਪਰ ਹੁਣ ਜ਼ਿਮੀਂਦਾਰ ਸਿਆਣੇ ਹੋ ਚੁੱਕੇ ਆ। ਮੈਂ ਜ਼ਿਮੀਂਦਾਰਾਂ ਨੂੰ ਇਹੀ ਸੁਚੇਤ ਕਰਦਾ ਵੀ ਆਪਣੇ ਏਰੀਏ ਦੇ ਵਿੱਚ ਦਵਾਈਆਂ ਲਓ ਅਤੇ ਚੰਗੇ ਦੁਕਾਨਦਾਰਾਂ ਤੋਂ ਦਵਾਈਆਂ ਲਓ ਜਿਹੜੇ ਤੁਹਾਡੇ ਨਾਲ ਖੜ੍ਹਦੇ ਆ। ਧੰਨਵਾਦ।